ਹਾਂਜੀ ਦੋਸਤੋ, ਕੁਝ ਦਿਨ ਪਹਿਲਾਂ gujrat ਵਿੱਚ Faisal jatt ਉਰਫ ਫਿਜੀ ਦਾ ਮਾਮਲਾ ਸਾਹਮਣੇ ਆਇਆ। ਕਿਸ ਤਰ੍ਹਾਂ Faisal jatt ਨੂੰ ਮਾਰਿਆ ਗਿਆ, 16-17 ਘੰਟੇ ਕਿਉਂ ਉਹ ਮੁਕਾਬਲਾ ਚੱਲਿਆ, ਇਸ ਘਟਨਾ ਪਿੱਛੇ ਕੌਣ ਜ਼ਿੰਮੇਦਾਰ ਸੀ, ਪੁਲਿਸ ਵਾਲੇ, ਪਰਿਵਾਰ ਜਾਂ ਯਾਰ ਬੇਲੀ? Faisal jatt ਦੀ ਅਸਲ ਕਹਾਣੀ ਜ਼ਰੂਰ ਸੁਣਿਓ। Faisal jatt ਵਿਦੇਸ਼ ਵਿੱਚ ਸੀ, ਫਿਰ ਇੱਥੇ ਖੇਤੀਬਾੜੀ ਕਰਨ ਲੱਗ ਪਿਆ ਸੀ। ਚੜ੍ਹਦੇ ਤੇ ਲਹਿੰਦੇ ਪੰਜਾਬ ਵਿੱਚ ਨਸ਼ਿਆਂ ਦਾ ਬੁਰਾ ਹਾਲ ਹੈ। 16-17 ਸਾਲਾਂ ਦੇ ਮੁੰਡੇ ਕੁੜੀਆਂ ਨਸ਼ੇ ਕਰ ਰਹੇ ਨੇ, ਜ਼ਿੰਦਗੀਆਂ ਤਬਾਹ ਹੋ ਰਹੀਆਂ ਨੇ। Faisal jatt ਇੱਕ ਡਰੱਗ ਸਮਗਲਰ ਸੀ। ਜਦੋਂ ਸ਼ਹਿਦ ਨਾਲ ਲਿਬੜੀ ਉਂਗਲ ਪੁਲਿਸ ਵਾਲਿਆਂ ਨੂੰ ਚਟਾਉਂਦਾ ਰਿਹਾ, ਮਤਲਬ ਮਹੀਨਾ ਭਰਦਾ ਰਿਹਾ। ਜਿੰਨਾ ਚਿਰ ਪੁਲਿਸ ਵਾਲਿਆਂ ਨੂੰ ਮਹੀਨਾ ਭਰਦਾ ਰਿਹਾ, ਓਨਾ ਚਿਰ ਪੁਲਿਸ ਟਿਕੀ ਰਹੀ। ਜਦੋਂ Faisal jatt ਨੇ ਇਸ ਦਲਦਲ ਦੇ ਵਿੱਚੋਂ ਨਿਕਲਣ ਦੇ ਲਈ ਪੁਲਿਸ ਵਾਲਿਆਂ ਨੂੰ ਪੈਸੇ ਦੇਣੇ ਬੰਦ ਕਰਤੇ, ਤਾਂ ਪੁਲਿਸ ਨੇ ਘੇਰਾਬੰਦੀ ਕਰਕੇ ਉਸ ਨੂੰ ਤੇ ਉਸਦੇ ਭਤੀਜੇ ਸਮੇਤ 4 ਜਣਿਆਂ ਨੂੰ ਮਾਰਤਾ। 4 ਜਣਿਆਂ ਨੂੰ ਪੁਲਿਸ ਮੁਕਾਬਲਾ ਬਣਾ ਕੇ ਮਾਰਿਆ ਗਿਆ। 4000 ਪੁਲਿਸ ਮੁਲਾਜ਼ਮਾਂ ਤੇ ਹੈਲੀਕਾਪਟਰਾਂ ਦੀ ਮਦਦ ਦੇ ਨਾਲ 17-18 ਘੰਟਿਆਂ ਦੇ ਵਿੱਚ Faisal jatt ਨੂੰ ਮਾਰਿਆ ਗਿਆ। ਪੁਲਿਸ ਨੇ ਗੋਲੀਆਂ ਮਾਰ-ਮਾਰ ਕੇ ਘਰ ਦੀਆਂ ਸਾਰੀਆਂ ਕੰਧਾਂ 'ਚ ਵੱਡੇ ਵੱਡੇ ਮੋਰੇ ਕਰਤੇ ਸੀ। Faisal jatt ਕੁਝ ਚਿਰ ਤੋਂ ਮਹੀਨਾ ਨਹੀਂ ਭਰਦਾ ਸੀ ਤੇ ਉਸ ਨੂੰ ਕਹਿੰਦੇ ਵੀ ਰਹਿੰਦੇ ਸੀ ਕਿ ਤੂੰ ਆਪ ਤਾਂ ਇਕੱਲਾ ਕਮਾਉਣਾ ਤੇ ਸਾਨੂੰ ਕੁਝ ਨਹੀਂ ਦਿੰਦਾ। ਉਹ ਸਭ ਦੀਆਂ ਨਜ਼ਰਾਂ ਦੇ ਵਿੱਚ ਆ ਗਿਆ ਸੀ। ਜਦੋਂ Faisal jatt ਨੂੰ ਇੱਕ ਘਰ ਵਿੱਚ ਪੁਲਿਸ ਨੇ ਘੇਰ ਲਿਆ ਤਾਂ ਇੱਕ ਪੁਲਿਸ ਵਾਲੇ ਨੂੰ ਪੁਲਿਸ ਵੱਲੋਂ ਹੀ ਗੋਲੀ ਲੱਗੀ। Faisal jatt ਨੇ ਕੋਠੇ ਚੜ੍ਹ ਕੇ ਦੁਹਾਈ ਵੀ ਪਾਈ ਤੇ ਇਹ ਗੋਲੀ ਮੈਂ ਨਹੀਂ ਮਾਰੀ। Faisal jatt ਨੇ ਇਹ ਵੀ ਕਿਹਾ, ਇਹ ਸ਼ਹੀਦ ਨਹੀਂ, ਇਹ ਰਿਸ਼ਵਤਖੋਰ ਹੈ ਅਤੇ ਰਿਸ਼ਵਤਖੋਰ ਸ਼ਹੀਦ ਨਹੀਂ ਕਹਾਉਂਦੇ। Faisal jatt ਨੂੰ ਘੇਰਨ ਤੋਂ ਬਾਅਦ ਨੇੜੇ ਦਾ ਇਲਾਕਾ ਖਾਲੀ ਕਰ ਦਿੱਤਾ ਗਿਆ ਸੀ। Faisal jatt ਨੂੰ ਸਜ਼ਾ ਦੇ ਦਿੰਦੇ, ਉਸ ਨੂੰ ਮਾਰਿਆ ਕਿਉਂ? ਗਿੱਦੜਾਂ ਦੀ 100 ਸਾਲ ਦੀ ਜ਼ਿੰਦਗੀ ਜਿਉਣ ਦੇ ਨਾਲੋਂ ਸ਼ੇਰ ਦੀ ਇੱਕ ਦਿਨ ਦੀ ਜ਼ਿੰਦਗੀ ਜਿਉਣੀ ਚੰਗੀ ਹੈ। ਉਸਦੇ ਆਖਰੀ ਅਲਫਾਜ਼ ਕਿੰਨੇ ਲੋਕਾਂ ਨੂੰ ਸਬਕ ਦੇ ਗਏ। sidhu moosewala ਵਾਂਗ Faisal jatt ਭੱਜਿਆ ਨਹੀਂ, ਪਰ ਦਲੇਰੀ ਨਾਲ ਮੁਕਾਬਲਾ ਕੀਤਾ। ਆਖਰੀ ਬੋਲ ਇਹ ਸੀ, ਜੱਟਾਂ ਦਾ ਪੁੱਤ ਭੱਜਾਂਗਾ ਨਹੀਂ। ਇੱਕ ਵਾਰ ਤਾਂ ਸੋਸ਼ਲ ਮੀਡੀਆ ਤੇ Faisal jatt Faisal jatt ਕਰਵਾਤੀ। ਉਹ ਬਾਲ ਬੱਚਿਆਂ ਵਾਲਾ ਸੀ, ਘੇਰ ਕੇ ਮਾਰਨਾ ਨਹੀਂ ਚਾਹੀਦਾ ਸੀ, ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਸੀ ਤੇ ਲੰਮੀ ਸਜ਼ਾ ਦੇ ਦਿੰਦੇ। ਲੋਕਾਂ ਦੇ ਦਿਮਾਗ 'ਚ ਉਸਦੇ ਬੋਲ ਘਰ ਕਰ ਗਏ ਨੇ। ਮਾੜੇ ਕੰਮ ਦਾ ਵੈਸੇ ਮਾੜਾ ਨਤੀਜਾ ਹੁੰਦਾ। ਤੁਹਾਡੇ ਕੀ ਵਿਚਾਰ ਨੇ Faisal jatt ਦੇ ਬਾਰੇ? ਕਮੈਂਟ ਦੋਸਤੋ ਜ਼ਰੂਰ ਕਰਿਓ। ਬਾਕੀ ਜੋ ਵੀਰ ਅਤੇ ਭੈਣਾਂ ਸਾਡੇ ਚੈਨਲ ਦੇ ਉੱਪਰ ਨਵੇਂ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।